ਹੋਰ ਜੀ? ਹੋਰ ਵਧੀਆ ਵਧੀਆ ਸਰਪੰਚ ਜੀ। ਹੋਰ ਜਤਿੰਦਰ? ਹੋਰ
ਨਹੀਂ ਨਹੀਂ, ਕੋਈ ਲੋੜ ਨਹੀਂ
ਉਹ ਕੱਢੀਏ ਮੋਇਸਚਰ ਮੋਇਸਚਰ ਫਿਰ।
ਆ ਜਾਓ ਜੀ, ਆ ਜਾਓ।
ਚਲੋ ਚਲੋ ਜੀ। 15 ਸੁੱਕਾ ਪੂਰਾ 131 ਹੈ। ਹਾਂਜੀ, ਅੱਛਾ, 110 ਆ।
110 ਆ।
ਸੋਹਣੀ ਹੈ ਵੈਰਾਈਟੀ ਵੈਸੇ।
ਹਾਂਜੀ, ਬਹੁਤ ਸੋਹਣੀ
ਹਨਾ, ਇਹਦਾ ਰੰਗ ਸੋਹਣਾ। ਹਾਂ, ਚਲੋ ਇਹ ਕਿਹਨਾਂ ਦੀ ਲਿਖੋ?
ਆਪਣੇ ਦੁਕਾਨ ਤੇ ਹੈ ਜੀ।
ਲਿਖਾਓ।
ਸਲਵਿੰਦਰ ਸਿੰਘ ਬਲੌਰ ਨਾਲ ਲਿਖਾ, ਸਲਵਿੰਦਰ ਸਿੰਘ।
ਥੋੜਾ ਜਿਹਾ ਹੱਥ ਥੱਲੇ ਪਾ ਕੇ ਤੇ ਫਿਰ ਸਹੀ ਨਿਕਲ ਆਉਂਦਾ, ਜਾਂ ਮੰਨਣ ਤੋਂ ਪੁੱਛ ਲਿਆ ਕਰੋ। ਹੋਰ ਭਾਜੀ? ਹਾਂ, ਇਹਨੂੰ ਜ਼ਿਆਦਾ ਪਤਾ ਹੈ। ਇਹ ਮਾਲ ਸੁੱਕਾ ਹੀ ਭਰਦਾ, ਇਹ ਨਹੀਂ ਗਿੱਲਾ ਭਰਦਾ।
ਉਹਨਾਂ ਤੇ ਬੜੀ ਚੀਜ਼ ਹੈ ਜੀ।
ਤੁਹਾਡਾ ਹੀ ਸਾਰਾ ਪ੍ਰਤਾਪ ਹੈ ਤੁਹਾਡਾ।
ਹਾਂਜੀ ਹਾਂਜੀ,
ਤੁਸੀਂ ਬਣਾਈ ਤੌਰ।
ਚਲੋ ਲਿਖਿਆ ਗਿਆ, ਚਲੋ ਅੱਗੇ ਜੀ।
ਚਲੋ ਜੀ।
ਚਲੋ ਜੀ ਸਰਪੰਚ ਜੀ, ਉੱਥੇ ਨਾ ਚੱਲੀਏ ਪੱਖੇ ਲਾਗੇ, ਨਾਲੇ ਵਧੀਆ ਆ ਜੂਗੀ। ਸਤਿ ਸ਼੍ਰੀ ਅਕਾਲ ਭਾਜੀ।
ਚੰਗੀਆਂ ਪੁੱਛਾਂ ਚ ਜਲੰਧਰ ਗਏ ਜਲੰਧਰ ਗਏ ਜੀ ਹੁਣ ਕੇਸ ਲੈ ਕੇ।
ਹੈਂ? ਕੌਣ?
ਉਹੀ।
ਕੋਈ ਨਹੀਂ,
ਮੈਂ ਕੀਤੀ ਸੀ ਸੁਪਨੇ ਨਾਲ ਗੱਲ, ਆਂਦਾ ਤੁਹਾਨੂੰ ਦੱਸੂ ਕਦੋਂ ਫੋਨ ਕਰਾਉਣਾ।
ਕੋਈ ਨਹੀਂ, ਰਹਿਣ ਦੇ, ਚੱਲਦਾ ਸਗੋਂ ਵਧੀਆ ਆ।
ਤੁਹਾਡੇ ਤੇ ਘਾਟਾ ਪਊ।
ਹੈ ਨਹੀਂ ਪੈਂਦਾ, ਕੋਈ ਨਹੀਂ, ਘਟਾ ਘਟੇ ਜੀ, ਇਹ ਸੀਜ਼ਨ ਘਟੇ ਦਾ ਹੀ ਹੁੰਦਾ।
ਜੱਟ ਆ ਕਿ ਇਹਨੂੰ ਪੈਂਦਾ ਵਾ।
ਆਹੋ, ਮੈਂ ਵੀ ਤੁਹਾਡੇ ਵਰਗਾ। ਚਲਾ ਦੋ, ਚਲਾ ਦੋ, ਕੋਈ ਨਹੀਂ ਹੁੰਦਾ।
ਲਾਹੌਰੀਏ ਜੱਟ ਆ।
ਆਹੋ, ਮੈਂ ਵੀ ਤੁਹਾਡੇ ਵਰਗਾ ਹੀ ਹਾਂ। ਸਤਿ ਸ਼੍ਰੀ ਅਕਾਲ ਜੀ। ਆਓ ਜੀ, ਆਓ ਜੀ। ਆਹੋ, ਨਹੀਂ ਵਧੀਆ।
ਮੇਰਾ ਤੇ ਪੂਰਾ ਮੈਂ ਕਣਕ ਰਗਾ ਜੀ।
ਆਹ ਤੇ ਸਾਰਿਆਂ ਨੂੰ ਸੁੱਕਾ ਸਗੋਂ। ਚਲਾ ਦੇ ਯਾਰ ਪੱਖਾ, ਚਲਾ ਦੇ, ਚਲਾ ਦੋ।
ਨਹੀਂ, ਰਹਿਣ ਰਹਿਣ ਦੇ, ਰਹਿਣ ਦੇ, ਰਹਿਣ ਦੇ।
ਉਹ ਕੋਈ ਨਹੀਂ।
ਰਹਿਣ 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 ਰਹਿਣ।
ਚਲੋ ਰਹਿਣ ਦੋ ਭਾਊ ਜੇ ਮੁੰਡਾ ਕਹਿੰਦਾ।
ਨਹੀਂ ਨਹੀਂ, ਰਹਿਣ ਦੇ।
ਚਲੋ ਆ ਲਿਖੋ ਜੀ, ਕਿੱਥੇ ਆ ਇੰਸਪੈਕਟਰ? ਲਿਖੋ।
ਮੰਤਰੀ ਸਾਹਿਬ ਦਾ ਮੂੰਹ ਤੇ ਮਿੱਠਾ ਕਰ ਡੱਬਾ।
ਲਿਖਾਓ ਜੀ।
ਨਾਂ ਲਿਖਾ ਵੀ।
ਲਿਖਾਓ।
ਨਾਲ ਬੋਲ।
ਚਲੋ ਅੱਗੇ। ਹੋਰ ਜੀ ਮਹਾਰਾਜ, ਹੋਰ ਠੀਕ ਠਾਕ ਜੀ? ਹੋਰ ਜੀ ਐ ਢੇਰੀ ਤੇ ਹੋ ਜੀਏ। ਇਹ ਸ਼੍ਰੀ ਰਾਮਾਂ ਦੀ ਆ।
ਇਹਨੂੰ ਸ਼੍ਰੀ ਰਾਮ ਦਾ ਇਹਨਾਂ ਦੀ ਆ।
ਆਓ ਜੀ, ਹੋਰ ਠੀਕ ਠਾਕ ਜੀ? ਹੋਰ ਸੁਣਾਓ? ਹੋਰ ਜੀ।
ਸੱਚੀ।
ਇਹ ਆਪਣੀ ਆ?
ਚਲ ਆ ਵੀ।
ਅੱਛਾ, ਅੱਗੇ ਆ। ਤੁਹਾਡੇ ਝੋਨੇ ਨਿੱਗਰ ਜੇ ਸਗੋਂ ਸਾਰਿਆਂ ਨੂੰ।
ਅੱਛਾ ਜੀ।
ਹੂੰ ਹੂੰ ਨਹੀਂ, ਉਹ ਵੈਸੇ ਵੀ ਆ ਵੇਖੋ 14 15 ਹੀ ਆਉਂਦੇ ਆ ਸਾਰਾ ਮੌਸਮ। ਨਿੱਗਰ ਝੋਨੇ ਸਾਰੇ ਤੁਹਾਡੇ। ਆ ਲਿਖਾਓ ਢੇਰੀ।
ਆ ਲਿਖਾ ਵੀ। ਆ ਲਿਖ ਲਓ ਕਿਹਦੀ ਆ। ਨਾ ਲਿਖਾ ਵੀ ਨਾ। ਸਾਡੇ ਨੀ ਗਾ, ਇਹਨਾਂ ਦੇ ਮਿੱਠੂ ਗਏ ਆ।
ਬੋਲੋ ਕਿਹਦੀ ਆ?
ਉਹ ਕਿੱਥੇ ਚਲ ਗਿਆ ਮਨੀਮ ਇਹਨਾਂ ਦਾ?
ਨਹੀਂ, ਉਸੇ ਜੀ।
ਨਾ ਜੀਂਦਾ ਤਾਂ ਨਾ ਬੋਲ।
ਆ ਲਿਖਾ ਦਿਓ।
ਹਰਵਿੰਦਰ ਸਿੰਘ।
ਡਿਊ ਕਰ ਦੋ, ਅਜੇ ਅੱਗੇ ਨਾ ਲਿਖਾਇਆ ਡਿਊ ਕਰ।
ਹਾਂਜੀ, ਆਟੂ ਕਰ ਦੋ, ਚਲੋ ਹੋਰ ਵੇਖ ਲੈਣੇ ਗਾੜੀ।
ਅੱਗੇ ਆ ਜਾਓ।
ਹਾਂ, ਆਜੋ ਆਜੋ।
ਚਲੋ ਜੀ, ਚਲੋ ਜੀ।
ਚਲੋ ਪਾਸੇ ਹੋ ਜਾਓ।
ਮੈਂ ਸਾਹਿਬ ਪਲਾਟ ਲੱਭਾ ਜੀ, ਇਹਨੇ ਗਰਦੌਰੀ ਕਰਾਈ ਕਿ ਨਹੀਂ?
ਹੈਂ? ਹਾਂ,
ਉਹ ਤਹਿਸੀਲਦਾਰ ਦੇ ਨੰਬਰ ਦਾ ਸਾਈਨ ਨਹੀਂ
ਕੋਈ ਨੀ, ਆਪਾਂ ਮੁੜ ਕੇ ਕਰ ਲਾਂਗੇ।
ਆਪਣਾ ਕਾਕਾ ਹੋਈ ਆ, ਕਾਕਾ ਹੋਈ ਤੇਰੇ ਵੀ ਕੋਈ?
ਹੁਣ ਕਿੱਧਰ ਜਾਣਾ?
ਇੱਥੇ ਵੇਖ ਲਿਆ।
ਹਾਂ,
ਬਸ ਸ਼੍ਰੀ ਰਾਮਾਂ ਦੀ ਵੇਖ ਲਈਏ।
ਆਹੋ, ਚਲੋ।
ਢੇਰੀ ਭਾਊ। ਇਹ 131 ਆ। 10 ਵਜਿਆ ਦਾਗੀ, ਹੁਣ ਤੋਂ 31 ਦਾਗੀ ਹੋਇਆ।
ਉਹ ਜਿਹੜੀ ਗੇਤੇ ਸੀ ਉਹ ਦਾਗੀ ਹੋਈ ਆ, ਉਹ ਇਸ ਤਰ੍ਹਾਂ ਹੋ ਗਿਆ।
ਕਿੰਨਾ ਆਇਆ?
17।
ਠੀਕ ਹੈ ਵੀ।
ਚਲੋ ਲਿਖੋ ਜੀ ਇੰਸਪੈਕਟਰ ਸਾਹਿਬ, ਲਿਖੋ।
ਕਿਹਦੀ ਆਏ?
ਲਿਖ ਲਓ ਗੁਰਭੇਜ ਸਿੰਘ, ਸਰਦੂਲ ਸਿੰਘ ਸ਼ਹਿਰ।
ਚਲੋ ਸ਼੍ਰੀ ਰਾਮ ਟ੍ਰੇਡਿੰਗ।
ਸ਼੍ਰੀ ਰਾਮ ਦੇ।
ਮੇਰੇ ਵਾਲੇ ਵੀ ਲੈ ਚੱਲੋ।
ਤੂੰ ਲਿਖਾ ਕੇ ਤੇਰੇ ਲਈ ਗਿਆ ਸੀ।
ਆ ਉੱਥੇ ਲੈ ਚੱਲੀਏ ਫਿਰ ਪੱਬ ਚੱਲੀਏ।
ਤੇਰਾ ਸਾਰਾ ਲਿਖਿਆ ਜਾਣਾ, ਤੇਰਾ ਰਹਿਣਾ ਥੋੜਾ ਕੋਈ।
ਆਹੋ ਜੀ, ਤੇਰੇ ਲਈ ਵੀ ਵੇਖ ਲਈਏ।
ਬਾਅਦ ਚ ਮੈਂ ਕਹਿ ਹੀ ਦੇਣਾ ਲੈ ਗਿਆ ਹਨਾ।
ਚਲੋ ਬਾਕੀ ਵੇਖ ਲੈਣਗੇ, ਲਿਖ ਲੈਣਗੇ।
ਹੂੰ ਆ ਬਾਕੀ ਲਿਖ ਲੈਣੀਆਂ ਸਾਰੀਆਂ, ਸਾਰੀਆਂ ਲਿਖ ਲਿਓ ਜੇ ਰਵੇ ਨਾ ਕੋਈ।
ਹਵਾ ਦੇਣਾ ਇਹ ਲਾਉਣਾ।
ਅੱਜ ਬਾਰਦਨਾ ਵਾਧੂ ਦਵਾ ਦੇਣਾ ਜੀ ਇਹਨਾਂ ਨੂੰ, ਠੀਕ ਆ? ਇਹ ਹੈ। ਚਲੋ ਆਓ, ਚਲੋ ਚਲੋ, ਲੱਗੋ ਅੱਗੇ,
ਆ ਹੋਗਾ ਉਹ ਮੁੰਡਾ ਨਾਲ ਜਾਂਦਾ ਤੁਹਾਡੇ ਉਹਦੇ ਪਿੱਛੇ।
ਲੱਗ ਅੱਗੇ, ਲੱਗ ਅੱਗੇ, ਲੱਗ ਅੱਗੇ।
ਸਰਪੰਚ ਦੇ ਨਾਲ ਜਾਂਦਾ।
ਆ ਵੀ ਆ। ਅੱਛਾ, ਚਲੋ ਵਧੀਆ ਗੱਲ ਆ। ਆ ਚਲੋ ਲਿਖਾਓ ਵੀ। ਆਓ ਇੰਸਪੈਕਟਰ ਸਾਹਿਬ, ਆਓ, ਆ ਜਾਓ।
ਇਹ ਵੀ ਉਹ ਪੱਖਾ ਲੱਗਣ ਲੱਗਾ ਵੀ।
ਸੁੱਕਾ ਮਾਲ ਤੇ ਬਿਲਕੁਲ ਸੁੱਕਾ। 16
ਹਾਂ, 16।
ਉਹ ਵੀ ਜਿੱਥੇ
ਲਿਖਾਓ, ਲਿਖਾਓ ਢੇਰੀ। ਇਧਰ ਲਿਖੋ ਜੀ, ਕੀ ਨਾਂ ਹੈ? ਜਸਕਰਨ ਟ੍ਰੇਡਿੰਗ ਕੰਪਨੀ ਜੀ, ਜਵੰਦਾ।
ਜਵੰਦਾ।
ਚਲ ਲਿਖ ਦੋ। ਹਾਂ,
ਸਾਰਿਆਂ ਦੀ ਅੱਜ ਪਰਚੇਜ ਪਾ ਦੇਣੀ, ਕੋਈ ਘਰ ਰਵੇ ਨਾ। ਤੇ ਜਿੰਨਾ ਮਾਲ ਆਇਆ ਜਿਹੜਾ 17% ਮੋਇਸਚਰ ਤੱਕ ਤਕਾਲਾਂ ਤਲਾ ਕੇ ਘਰੇ ਘੱਲ ਦੇਣਾ ਜੀ। ਕੋਈ ਕਿਸਾਨ ਰਹਿਣਾ ਨਹੀਂ ਚਾਹੀਦਾ ਇੱਥੇ ਮੰਡੀ 'ਚ ਰਾਤ। ਕਰ ਦੇਣੇ ਵਿਹਲੇ ਸਾਰੇ।
ਤੁਹਾਡੇ ਨਾਂ ਤੇ ਪੈਣੀ ਆ, ਕੱਲ ਨੂੰ ਪੇਮੈਂਟ ਤੁਹਾਡੇ ਨਾਲ ਸਿੱਧੀ ਆਉਣੀ ਆ।
ਨਹੀਂ, ਜਿਹਦੀ ਢੇਰੀ ਉਹਦੇ ਨਾਂ ਪਰਚੇਜ ਪੈਣੀ ਹੈ ਨਾ, ਕਿਸਾਨ ਦੇ ਨਾਂ ਹੀ ਪੈਣੀ ਹੈ। ਮੁੜ ਕੇ ਪੇਮੈਂਟ ਦਾ ਚੱਕਰ ਪੈ ਜਾਂਦਾ ਨਾ, ਜਿਹਦਾ ਨਾਂ ਲਿਖਿਆ ਗਿਆ ਪੇਮੈਂਟ ਉਸੇ ਦੇ ਖਾਤੇ ਪੈਣੀ।
ਚਲੋ ਬਸ।
ਨਹੀਂ, ਦਫ਼ਤਰ ਨਹੀਂ ਹੁਣ ਜਾਣਾ, ਮੈਂ ਤਰਨਤਾਰਨ ਜਾਣਾ। ਸਾਡੇ ਹਲਕਾ ਪੱਟੀ ਦੇ ਸਾਰੀਆਂ ਹੀ ਮੰਡੀਆਂ ਦੇ ਵਿੱਚ ਖਰੀਦ ਜਿਹੜੀ ਆ ਉਹ ਸ਼ੁਰੂ ਹੋ ਚੁੱਕੀ ਆ, ਬਾਰਦਾਨਾ ਵਾਧੂ ਆ। ਕਿਸਾਨਾਂ ਨੂੰ ਬਸ ਇਹੋ ਬੇਨਤੀ ਆ ਵੀ ਜਿਹੜਾ ਝੋਨਾ ਆ ਉਹ ਇਹ ਜ਼ਰੂਰ ਵੇਖ ਕੇ ਵਢਾਉਣ ਵੀ ਮੋਇਸਚਰ ਜਿਹੜਾ ਵਾ, ਜੋ ਸੈਂਟਰ ਸਰਕਾਰ ਦੀਆਂ ਹਦਾਇਤਾਂ 17% ਮੋਇਸਚਰ ਵਾਲਾ ਝੋਨਾ ਹੀ ਵੱਢ ਕੇ ਲੈ ਕੇ ਆਉਣ, ਤਾਂ ਜੋ ਨਾ ਮੰਡੀ ਦੇ ਵਿੱਚ ਕਿਸਾਨ ਨੂੰ ਕੋਈ ਪਰੇਸ਼ਾਨੀ ਆਵੇ, ਨਾ ਆੜ੍ਹਤੀਏ ਨੂੰ ਦਿੱਕਤ ਆਵੇ ਤੇ ਨਾ ਮਜ਼ਦੂਰ ਨੂੰ ਢੇਰੀ ਫੋਲਣੀ ਪਵੇ। ਆਉਂਦਿਆਂ ਹੀ ਜਿਵੇਂ ਹੁਣ ਆਹ ਆਪਾਂ ਢੇਰੀਆਂ ਚੈੱਕ ਕੀਤੀਆਂ, ਅੱਗੇ ਹਰੀਕੇ ਮੰਡੀ 'ਚ ਵੀ ਢੇਰੀਆਂ ਚੈੱਕ ਕੀਤੀਆਂ, 17% ਤੋਂ ਕੋਈ ਵੀ ਢੇਰੀ ਉੱਤੇ ਨਹੀਂ। ਕਿਸਾਨ ਵੀ ਬੜਾ ਸਿਆਣਾ ਹੋ ਗਿਆ। ਉਹ ਵੀ ਅਰਕਾ ਚਲੋ ਹੁਣ ਮੌਸਮ ਠੀਕ ਆ, ਧੁੱਪ ਪੂਰੀ ਪੈਂਦੀ ਆ, ਤਰੇਲ ਤਰੂਲ ਜਿਹੜੀ ਆ ਉਹ ਲੱਥੀ ਤੋਂ ਹੀ।
ਸਰ।
ਸਤਿ ਸ਼੍ਰੀ ਅਕਾਲ ਜੀ। ਤਰੇਲ ਲੱਥੀ ਤੋਂ ਹੀ ਕਿਸਾਨ ਜਿਹੜਾ ਫਸਲ ਨੂੰ, ਝੋਨੇ ਨੂੰ ਜਿਹੜਾ ਵਾ ਕੰਬਾਈਨ ਲਾਉਂਦੇ ਆ ਤੇ ਸ਼ਾਮਾਂ ਨੂੰ ਜਦੋਂ ਸੂਰਜ ਛਿਪ ਜਾਂਦਾ ਉਦੋਂ ਕੰਬਾਈਨਾਂ ਬੰਦ ਹੋ ਜਾਂਦੀਆਂ, ਕਿਉਂਕਿ ਅਜੇ ਪੂਰੀ ਤਰ੍ਹਾਂ ਸੀਜ਼ਨ ਚੱਲਿਆ ਵੀ ਨਹੀਂ, ਖਿੱਚ ਵੀ ਨਹੀਂ ਐਡੀ ਕੋਈ ਕੰਬਾਈਨਾਂ ਦੀ। ਪਰ ਕੰਬਾਈਨਾਂ ਵਾਧੂ ਰਹਿਣੀਆਂ ਕਿਉਂਕਿ ਲਗਭਗ 5 ਲੱਖ ਏਕੜ ਰਕਬਾ ਤੇ ਜਿਹੜਾ ਵਾ ਝੋਨੇ ਦਾ ਉਹ ਬਰਬਾਦ ਹੋ ਗਿਆ, ਤੇ ਉਹ ਵੀ ਕੰਬਾਈਨਾਂ ਇੱਥੇ ਪੰਜਾਬ 'ਚ ਹੀ ਚੱਲਣੀਆਂ, ਜਿਹੜਾ ਉਸ ਏਰੀਏ 'ਚ ਚੱਲਣੀਆਂ ਸੀ। ਕੰਬਾਈਨਾਂ ਵਾਧੂ ਰਹਿਣੀਆਂ। ਕਿਸਾਨਾਂ ਨੂੰ ਇਹੋ ਬੇਨਤੀ ਆ ਵੀ ਸੁੱਕਾ ਝੋਨਾ 17% ਮੋਇਸਚਰ ਵਾਲਾ ਲੈ ਕੇ ਆਉਣ, ਤਾਂ ਜੋ ਆਉਂਦਿਆਂ ਹੀ ਫਸਲ ਤੁਲ ਜੇ ਤੇ ਰਾਤ ਨੂੰ ਕਿਸੇ ਕਿਸਾਨ ਨੂੰ ਇੱਥੇ ਮੰਡੀ 'ਚ ਰਹਿਣਾ ਹੀ ਨਾ ਪਵੇ। ਬਾਕੀ ਨਾਲੋਂ ਨਾਲ ਲਿਫਟਿੰਗ ਸ਼ੁਰੂ ਹੋ ਜਾਣੀ ਆ, ਆਰਓ ਕੱਟੇ ਜਾਣੇ ਆ, ਜਿਵੇਂ ਜਿਵੇਂ ਬੋਰੀਆਂ ਭਰਦੀਆਂ ਗਈਆਂ ਮੰਡੀਆਂ ਦੇ ਵਿੱਚ ਛੇਲਰਾਂ ਵਾਲੇ ਆ ਜਾਣੇ, ਆਰਓ ਕੱਟੇ ਜਾਣੇ ਆ, ਨਾਲੋਂ ਨਾਲ ਲਿਫਟਿੰਗ ਸ਼ੁਰੂ ਹੋ ਜਾਣੀ ਆ। ਨਾ ਕੋਈ ਛੇਲਰ ਵਾਲਾ ਕਿਸੇ ਆੜ੍ਹਤੀਏ ਤੋਂ 1 ਰੁਪਈਏ ਦਾ ਕੱਟ ਕੱਟੇ ਤੇ ਨਾ ਕੋਈ ਆੜ੍ਹਤੀਆ ਕਿਸੇ ਕਿਸਾਨ ਤੋਂ ਕੋਈ ਰੁਪਈਏ ਦਾ ਕੱਟ ਕੱਟੇ। ਸੁੱਕੇ ਝੋਨੇ ਆਉਂਦੇ ਆ, ਕੋਈ ਕਿਸੇ ਤੋਂ ਕਿਸੇ ਤਰ੍ਹਾਂ ਦਾ ਕੱਟ ਨਹੀਂ ਲਾਉਣਾ, ਕਿਉਂਕਿ ਅੱਗੇ ਹੀ ਮਾਰ ਬੜੀ ਵੱਡੀ ਵੱਜੀ ਆ। ਪਹਿਲਾਂ ਫਸਲ ਜਿਹੜੀ ਆ ਉਹ ਹੜ੍ਹਾਂ ਨਾਲ ਤਬਾਹ ਹੋ ਗਈ ਆ, ਕੁਝ ਬਰਸਾਤ ਜ਼ਿਆਦੀ ਹੋਣ ਦੇ ਨਾਲ ਥੋੜਾ ਜਿਹਾ ਝਾੜ ਦਾ ਵੀ ਫਰਕ ਪਿਆ ਵਾ। ਕਿੱਥੇ ਪਿਛਲੇ ਸਾਲ 35-36 ਕੁਇੰਟਲ ਝੋਨੇ ਦਾ ਝਾੜ ਸੀ, ਐਰਕਾ 25-26 ਕੁਇੰਟਲ ਰਹਿ ਗਿਆ, ਯਾਨੀ ਕਿ 10 ਕੁਇੰਟਲ ਹੀ ਝੋਨੇ ਦਾ ਝਾੜ ਉੱਡ ਗਿਆ। 25% ਫਰਕ ਪੈ ਗਿਆ ਝਾੜ ਦਾ, 25% ਝਾੜ ਘਟ ਗਿਆ ਜ਼ਿਆਦਾ ਜਿਹੜੀ ਬਰਸਾਤ ਝੋਨੇ ਨਿਸਰੇ ਤੋਂ ਹੋਈ ਆ। ਤੇ ਇਸ ਕਰਕੇ ਬੇਨਤੀ ਇਹੋ ਆ ਕਿਸੇ ਵੀ ਕਿਸਾਨ ਨੂੰ, ਮਜ਼ਦੂਰ ਨੂੰ ਜਾਂ ਆੜ੍ਹਤੀਏ ਨੂੰ ਕੋਈ ਪਰੇਸ਼ਾਨੀ ਆਉਂਦੀ ਆ, ਸਾਡੇ ਮਾਰਕੀਟ ਕਮੇਟੀ ਦੇ ਅਧਿਕਾਰੀ ਨੇ ਸੰਬੰਧਿਤ ਮਾਰਕੀਟ ਕਮੇਟੀ ਨਾਲ, ਇਹਨਾਂ ਨਾਲ ਸੰਪਰਕ ਕਰਨ। ਕਿਸੇ ਕਿਸਾਨ ਨੂੰ, ਮਜ਼ਦੂਰ ਨੂੰ, ਵਪਾਰੀ ਨੂੰ, ਆੜ੍ਹਤੀਏ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਊਗੀ। ਨਾਲੋਂ ਨਾਲ ਲਿਫਟਿੰਗ ਹੋਊਗੀ, 24 ਘੰਟਿਆਂ ਦੇ ਵਿੱਚ ਵਿੱਚ ਤੋਲਣ ਤੋਂ ਬਾਅਦ ਕਿਸਾਨ ਦੇ ਖਾਤੇ 'ਚ ਪੇਮੈਂਟ ਆ ਜਾਊਗੀ ਤੇ ਜਿਹੜਾ ਰੇਟ ਆ ਉਹ ਪੂਰੇ ਦਾ ਪੂਰਾ 100% ਜੋ A1 quality ਦਾ ਉਹ ਰੇਟ ਕਿਸਾਨ ਨੂੰ ਮਿਲੂਗਾ। ਬਾਕੀ ਮੈਂ ਨਾਲ ਮਾਰਕੀਟ ਕਮੇਟੀ ਦੇ ਅਧਿਕਾਰੀ ਨੇ, ਇਹਨਾਂ ਨੇ ਪੀਣ ਵਾਲੇ ਪਾਣੀ ਦਾ ਇੰਤਜ਼ਾਮ ਕਰਤਾ ਵਾ, ਲਾਈਟਾਂ ਦਾ ਪੂਰੀ ਤਰ੍ਹਾਂ ਪ੍ਰਬੰਧ ਆ। ਜੇ ਕੋਈ ਕਿਸੇ ਆੜ੍ਹਤੀਏ ਨੂੰ ਕੋਈ ਪਰੇਸ਼ਾਨੀ ਆਉਂਦੀ ਆ, ਸਾਡੇ ਚੇਅਰਮੈਨ ਨੇ ਮਾਰਕੀਟ ਕਮੇਟੀ ਦੇ ਸਰਦਾਰ ਹਰਜੀਤ ਸਿੰਘ ਜੀ ਨੌਸ਼ਹਿਰਾ ਪੰਨੂਆਂ ਮਾਰਕੀਟ ਕਮੇਟੀ ਦੇ ਚੇਅਰਮੈਨ ਨੇ, ਇਹ ਵੀ ਇੱਥੇ ਲਗਾਤਾਰ ਕਿਸਾਨਾਂ ਦੀ ਤੇ ਆੜ੍ਹਤੀਆਂ ਦੀ ਸੇਵਾ ਦੇ ਵਿੱਚ ਰਹਿਣਗੇ। ਬਾਕੀ ਸਾਡੇ ਜਿਹੜੇ ਅਧਿਕਾਰੀ ਨੇ, ਜੇ ਕੋਈ ਪਰੇਸ਼ਾਨੀ ਕਿਸੇ ਵੀਰ ਨੂੰ, ਅਧਿਕਾਰੀਆਂ ਨੂੰ ਜਾ ਕੇ ਵੀ ਦੱਸ ਸਕਦਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਜੋ ਜੀ।
ਚਲੋ ਜੀ, ਠੀਕ ਠਾਕ ਜੀ, ਵਧੀਆ ਜੀ, ਵਧੀਆ ਜੀ।
ਹਾਂ, ਮਿਹਨਤ ਵਾਲੀ ਗੱਲ ਆ ਵੀ ਲੈ ਮੇਰੀ ਪੜ੍ਹ ਦਰਖਾਸਤ।
ਕਾਹਦੀ?
ਘਰ ਦੀ ਦੇਣ ਡਈ ਯਾਰ, ਆ ਪੜ੍ਹ ਕੇ ਤੇ ਵੇਖ ਤੂੰ।